ਪੁਰ ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦਾ, ਜਿੱਥੇ ਕਿ ਬੀਤੀ ਰਾਤ ਵੱਡੀ ਗਿਣਤੀ ਨੌ ਵਿੱਚ ਨੌਜਵਾਨਾਂ ਨੇ ਇੱਕ ਪਰਿਵਾਰ ਦੇ ਉੱਪਰ ਹਮਲਾ ਕੀਤਾ ਤੇ ਇਸ ਪਰਿਵਾਰ ਦੇ ਚਾਰ ਮੈਂਬਰਾਂ ਦੀ, ਚਾਰ ਨੌਜਵਾਨਾਂ ਦੀ ਬੁਰੀ ਤਰ੍ਹਾਂ ਵੱਢ-ਟੁੱਕ ਕੀਤੀ ਹੈ, ਜੋ ਕਿ ਸਿਵਲ ਹਸਪਤਾਲ ਖੰਨਾ ਦੇ ਵਿੱਚ ਜੇਰੇ ਇਲਾਜ ਨੇ। ਇੱਕ ਕੰਧ ਵਿੱਚ ਕੱਢੀ ਟਾਕੀ ਨੂੰ ਲੈ ਕੇ, ਮਾਮੂਲੀ ਵਿਵਾਦ ਨੂੰ ਲੈ ਕੇ ਇਸ ਪਰਿਵਾਰ ਦੇ ਉੱਪਰ ਖੂਨੀ ਹਮਲਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਉੱਪਰ ਅਜੇ ਵੀ ਖੂਨ ਖਿਲਰਿਆ ਪਿਆ ਹੈ। ਪਰਿਵਾਰ ਨੇ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦਾ ਜੋ ਅ, ਜੰਗਲ ਰਾਜ ਹੈ ਪੰਜਾਬ ਦੇ ਵਿੱਚ, ਇਹਨਾਂ ਖੂਨੀ ਜੋ ਨੌਜਵਾਨ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਲੜਾਈ ਝਗੜੇ ਦੀ ਘਟਨਾ ਤੋਂ ਬਾਅਦ ਦੋਹਾਂ ਧਿਰਾਂ ਨਾਲ ਸੰਬੰਧਿਤ ਨੌਜਵਾਨ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਹੋ ਗਏ। ਜਦੋਂ ਦੋਹਾਂ ਧਿਰਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਕ ਧਿਰ ਨੇ ਆਪਣਾ ਪੱਖ ਬਖੂਬੀ ਰੱਖਿਆ ਤੇ ਦੂਸਰੀ ਧਿਰ ਨੇ ਕੋਰੀ ਨਾ ਕਰ ਦਿੱਤੀ। ਉਹਨਾਂ ਆਖਿਆ ਕਿ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਬਿਆਨ ਦੇਣ ਤੋਂ ਮਨਾ ਕੀਤਾ ਹੋਇਆ ਹੈ। ਜਦੋਂ ਇਸ ਬਾਬਤ ਐਸਐਮਓ ਖੰਨਾ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਵੀ ਕੋਰੀ ਨਾ ਕਰ ਦਿੱਤੀ। ਡੀਐਸਪੀ ਪਾਇਲ ਹਿਮੰਤ ਮਲਹੋਤਰਾ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਕੋਲ ਸੱਤ ਐਮਐਲਆਰ ਆਈਆਂ ਨੇ ਤੇ ਜੋ ਵੀ ਵਿਅਕਤੀ ਦੋਸ਼ੀ ਪਾਇਆ ਗਿਆ ਉਸ ਉੱਪਰ ਸਖਤ ਕਾਨੂੰਨੀ ਕਾਰਵਾਈ ਕੀਤੀ ਹੋ- ਜਾਵੇਗੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਪਹਿਲਾਂ ਤਾਂ ਜੀ ਸਾਨੂੰ ਗਾਲਾਂ ਕੱਢਣ ਲੱਗ ਗਏ, ਬਹੁਤ ਗੰਦੀਆਂ ਗਾਲਾਂ ਕੱਢਦੇ ਸੀਗੇ ਅਤੇ ਸਾਨੂੰ ਮੇਰੇ ਹਸਬੈਂਡ ਬਾਹਰ ਟਰਾਲੀ ਲਾਉਂਦੇ ਸੀ, ਉਹ ਬਾਹਰ ਦੇ ਬਾਹਰ ਉਹਨਾਂ ਨੂੰ ਐਂ ਨਹੀਂ ਸੀ ਪਤਾ ਵੀ ਉਹਨਾਂ ਕੋਲ ਹਥਿਆਰ ਨੇ ਜਾਂ ਕੀ ਹੈਗਾ। ਉਹ ਮੈਂ ਚਲੇ ਹਸਬੈਂਡ ਬਾਹਰ ਟਰਾਲੀ ਲਾਉਂਦੇ ਸੀ, ਉਹ ਬਾਹਰ ਦੇ ਬਾਹਰ ਉਹਨਾਂ ਨੂੰ ਐਂ ਨਹੀਂ ਸੀ ਪਤਾ ਵੀ ਉਹਨਾਂ ਕੋਲ ਹਥਿਆਰ ਨੇ ਜਾਂ ਕੀ ਹੈਗਾ। ਉਹ ਮੈਂ ਚਲੇ ਗਏ ਅਤੇ ਉਹਨਾਂ ਨੇ ਜਾਂਦਿਆਂ ਦੇ ਹੀ ਮਾਰਨ ਲੱਗ ਗਏ। ਉਹਨਾਂ ਦੇ ਮੂੰਹ 'ਤੇ ਸੱਬੀ ਟਾਂਕੇ ਲੱਗੇ ਨੇ, ਉਹਨਾਂ ਨੇ ਮੂੰਹ ਵੜਤਾ ਇੱਧਰ ਮੇਰੇ ਵੀਰੇ ਉਹਨਾਂ ਦੇ, ਕਿਸੇ ਦੇ ਮੋਢਾ ਤੋੜਤਾ, ਕਿਸੇ ਦਾ ਇਹਨੇ ਬਹੁਤ ਸੱਟਾਂ ਮਾਰੀਆਂ ਨੇ ਸਾਰਿਆਂ ਦੇ।
ਕਿੱਥੇ ਕਿੱਥੇ ਮਤਲਬ ਅ, ਇਲਾਜ ਚੱਲ ਰਿਹਾ ਉਹਨਾਂ ਦਾ?
ਖੰਨੇ ਚੱਲ ਰਿਹਾ, ਖੰਨੇ ਸਿਵਲ ਹਸਪਤਾਲ 'ਚ।
ਕਿੰਨੇ ਬੱਚੇ ਨੇ ਤੁਹਾਡੇ?
ਇੱਕ ਬੇਟੀ ਆ।
ਕਿ ਉਹਨਾਂ ਨੇ ਨਾ ਪਹਿਲਾਂ ਪਹਿਲ ਕੀਤੀ ਆ, ਉਹਨਾਂ ਨੇ ਬਹੁਤ ਗੰਦੀ ਲੈਂਗੁਏਜ ਯੂਜ਼ ਕੀਤੀ ਸਾਡੇ ਬਾਰੇ, ਲੇਡੀਜ਼ ਬਾਰੇ। ਫਿਰ ਮੇਰੇ ਹਸਬੈਂਡ ਤੇ ਮੇਰਾ ਦਿਓਰ, ਇਹ ਸਾਰੇ, ਫਿਰ ਚਾਚੇ ਦਾ ਮੁੰਡਾ, ਸਾਰੇ ਬਾਹਰ ਨਿਕਲ ਕੇ ਫਿਰ ਗਏ, ਪਰ ਇਹਨਾਂ ਦੇ ਕੋਲ ਕੋਈ ਹਥਿਆਰ ਨਹੀਂ ਸੀਗਾ, ਬਿਨਾਂ ਹਥਿਆਰ ਤੋਂ ਗਏ ਸੀਗੇ ਇਹ। ਤੇ ਉਹ ਬਹੁਤ ਬੋਲਦੇ ਸੀਗੇ। ਫਿਰ ਇਹਨਾਂ ਦਾ ਇੱਥੇ ਸੜਕ ਦੇ ਉੱਪਰ ਆਪਸ 'ਚ ਬਹੁਤ ਝਗੜਾ ਹੋਇਆ, ਮਾਰ ਮਰਈਆ। ਉਹਨਾਂ ਨੇ ਵੀ ਕਿਰਪਾਨਾਂ ਨਾਲ ਇਹਨਾਂ ਨੂੰ ਵੱਢਿਆ। ਮੈਂ ਨਾ ਉੱਥੇ ਜਦ ਛੁਡਵਾਉਣ ਗਈ ਆ, ਮੇਰੇ ਬਲੱਡ ਨਾਲ ਉੱਥੇ ਲੱਗਿਆ। ਇਹ ਮੈਂ ਜਦੋਂ ਆਪਦੇ ਹਸਬੈਂਡ ਨੂੰ ਛੁਡਾਉਂਦੀ ਸੀਗੀ ਜਦੋਂ ਲੱਗਿਆ। ਉਹ ਮੈਨੂੰ ਵੀ ਕਹਿੰਦੇ ਸੀ ਵੀ ਇਹਨਾਂ ਨੂੰ ਵੀ ਨਾਲ ਹੀ ਫੜ ਲਓ, ਇਹਨਾਂ ਦੇ ਵੀ ਮਾਰੋ। ਹਾਂਜੀ, ਜਦੋਂ ਮੈਂ ਹੈਲਪ ਕਰ ਰਹੀ ਸੀ ਆਪਦੇ ਹਸਬੈਂਡ ਦੀ। ਹਾਂਜੀ।
ਅੱਛਾ, ਕਿੰਨੇ ਕੇ ਨੌਜਵਾਨ, ਕਿੰਨੀ ਗਿਣਤੀ ਸੀ ਨੌਜਵਾਨਾਂ ਜਿਹਨਾਂ ਹਮਲਾ
ਸੀਗੇ? ਅਣਪਛਾਤੇ ਵੀ ਸੀਗੇ ਵਿੱਚ, ਇਹਨਾਂ ਦੇ ਘਰ ਦੇ ਮੈਂਬਰ ਸੀਗੇ। ਦੋ ਤਾਂ ਇਹਨਾਂ ਦੇ ਫਾਦਰ ਸੀਗੇ, ਦੋ ਇਹਨਾਂ ਦੇ ਬੇਟੇ ਸੀਗੇ ਚਾਚੇ ਤਾਏ ਦੇ। ਹਾਂਜੀ, ਉਹ ਵੀ ਨਾਲ ਹੀ ਸੀਗੇ। ਉਹਨਾਂ ਨੇ ਹੀ ਕਰਿਆ ਸਭ ਤੋਂ ਜ਼ਿਆਦਾ ਤਾਂ।
ਹਾਂਜੀ।
ਹੂੰ, ਕੋਈ ਕੋਈ ਲੇਡੀਜ਼ ਵੀ ਸੀਗੀਆਂ ਵਿੱਚ?
ਨਹੀਂ, ਲੇਡੀਜ਼ ਨਹੀਂ ਸੀਗੀ, ਲੇਡੀਜ਼ ਕੋਈ ਨਹੀਂ ਸੀਗੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਦੋਸ਼ੀਆਂ ਤੇ ਕਾਰਵਾਈ ਹੋਵੇ।
ਹਾਂਜੀ।
ਇੱਕ ਵਜੇ ਦਾ ਹੀ ਕੰਮ ਹੈ ਇਹ। ਅਸੀਂ ਰੋਟੀ ਰੂਟੀ ਖਾ ਰਹੇ ਸੀਗੇ, ਅਸੀਂ ਤਾਂ ਸਾਰੇ ਲੋਕ ਲਗਾ ਕੇ ਆਪਣੇ ਅੰਦਰ ਬੈਠ ਗਏ ਸੀ। ਪਹਿਲਾਂ ਹੀ ਉਹਨਾਂ ਨੇ ਮੁੰਡੇ ਨੇ ਉਹਨਾਂ ਨੇ ਫੋਨ ਕੀਤਾ, ਫੋਨ ਕਰਕੇ ਮੇਰੇ ਹਸਬੈਂਡ ਨੂੰ ਗਲਤ ਬੋਲੇ ਨੇਗੇ। ਗਲਤ ਬੋਲ ਕੇ ਅਸੀਂ ਉਹਨਾਂ ਨੂੰ ਫਿਰ ਟਿਕਾ ਲਿਆ ਸੀ ਕਿ ਕੋਲ ਚਲੋ ਕੋਈ ਗੱਲ ਨਹੀਂ, ਜੇ ਬੋਲੇ ਨੇ ਕੁਛ ਨਹੀਂ ਹੁੰਦਾ। ਉਸ ਤੋਂ ਬਾਅਦ ਫਿਰ ਆ ਕੇ ਉਹ ਭੰਨ ਤੋੜ ਕਰਨ ਲੱਗੇ। ਜਿਹੜੀ ਟਾਕੀ ਦਾ ਰੌਲਾ ਸੀਗਾ, ਉਹ ਟਾਕੀ ਵਿੱਚ ਉਹਨਾਂ ਨੇ ਸੋਟੀਆਂ ਸੂਟੀਆਂ ਮਾਰੀਆਂ ਅਤੇ ਗੰਦੀਆਂ ਗਾਲਾਂ ਕੱਢਣ ਲੱਗੇ ਵੀ ਆਪਣੀਆਂ ਜਨਾਨੀਆਂ ਕੱਢੋ ਬਾਹਰ, ਆਪਣੇ ਐਂ ਕਰੋ। ਜਦੋਂ ਉਹ ਗੰਦੀ ਲੈਂਗੁਏਜ ਵਰਤਣ ਲੱਗੇ ਨੇ, ਫਿਰ ਇਹ ਦੋ ਜਾਣੇ ਨਿਕਲੇ ਨੇ ਸਾਡੇ ਅਤੇ ਮੇਰਾ ਜੇਠ ਅਤੇ ਮੇਰੇ ਹਸਬੈਂਡ ਨਿਕਲੇ ਨੇਗੇ। ਜਦੋਂ ਇਹਨਾਂ ਨੂੰ ਇੱਦਾਂ ਸੀਗਾ ਵੀ ਕਰ- ਇਹਨਾਂ- ਉਹ ਦੋ ਜਾਣੇ ਹੀ ਹੋਣਗੇ, ਵੀ ਕੋਈ ਹੈ ਨਹੀਂ, ਕੋਈ ਚੀਜ਼ ਨਹੀਂ ਇਹ ਲੈ ਕੇ ਗਏ ਹੈਗੇ। ਜਦੋਂ ਇਹ ਅਲੱਗ-ਅਲੱਗ ਗਏ ਨੇ, ਉਹਨਾਂ ਨੇ ਉਹਨਾਂ ਨਾਲ ਕਿਰਪਾਨਾਂ ਸੀਗੀਆਂ ਅਤੇ ਛੇ ਸੱਤ ਬੰਦੇ ਅਲੱਗ ਉਹਨਾਂ ਨੇ ਸੱਦੇ ਹੋਏ ਸੀ, ਗਿਆਰਾਂ ਬਾਰਾਂ ਜਾਣੇ ਟੋਟਲੀ ਸੀਗੇ, ਅਤੇ ਉਹਨਾਂ ਨੇ ਇੱਕਦਮ ਇਹਨਾਂ 'ਤੇ ਹਥਿਆਰਾਂ ਨਾਲ ਅਟੈਕ ਕੀਤਾ ਅਤੇ ਤਲਵਾਰਾਂ ਨਾਲ ਕਿਸੇ ਦੀ ਮੂੰਹ ਦਾ ਕਰਤਾ, ਕਿਸੇ ਦੀ ਬਾਂਹ 'ਤੇ ਕਰਤਾ, ਯਾਨੀ ਕਿ ਇਹਨਾਂ ਕੋਲ ਕੁਛ ਨਹੀਂ ਸੀ, ਉਹਦੇ ਕਰਕੇ ਇਹਨਾਂ ਤੋਂ ਜ਼ਿਆਦਾ ਉਹ ਹੋ ਗਿਆ। ਜੇ ਇਹਨਾਂ ਕੋਲ ਕੋਈ ਹਥਿਆਰ ਹੁੰਦਾ ਤਾਂ ਇਹ ਵੀ ਕਰ ਸਕਦੇ ਸੀਗੇ। ਬਸ ਇੱਦਾਂ ਹੀ ਹੋਇਆ। ਉਦੋਂ ਬਾਅਦ 'ਚ ਬਸ ਅਸੀਂ ਤਾਂ ਛੁਡਾਉਣ ਗਏ ਨੇ, ਫਿਰ ਇੱਦਾਂ ਹੀ ਕਹਿ ਰਹੇ ਸੀ ਵੀ ਇਹਨਾਂ ਦੀਆਂ ਜਨਾਨੀਆਂ ਨੂੰ ਵੀ ਫੜ ਲਓ, ਇਹਨਾਂ ਦੇ ਵੀ ਵਿੱਚ ਵੱਢ ਟੁੱਕ ਕਰ ਦਿਓ। ਅਤੇ ਇੱਦਾਂ ਕਹਿੰਦੇ। ਜਦੋਂ ਫਿਰ ਅਸੀਂ ਪਿੰਡੋਂ ਯਾਨੀ ਕਿ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਸੱਦਿਆ, ਮੁੜ ਕੇ ਫਿਰ ਨਹੀਂ ਕੋਈ ਬਾਹਰ ਨਿਕਲਿਆ, ਫਿਰ ਤਾਂ ਕੁਸਕੀ ਵੀ ਨਹੀਂ ਹੈਗੀ। ਯਾਨੀ ਕਿ ਉਸ ਤੋਂ ਬਾਅਦ ਫਿਰ ਜਦੀ ਸਾਡੇ ਹਸਪੀਟਲ ਲੈ ਗਏ ਨੇਗੇ ਖੰਨੇ ਹੀ।
ਤੇ ਪੁਲਿਸ ਕਿੰਨੇ ਕੁ ਸਮੇਂ ਬਾਅਦ ਆ ਗਈ ਸੀ?
ਪੁਲਿਸ ਆ ਗਈ ਸੀ ਜੀ, ਜਾਣੀ ਤੇ ਜਾਨੂੰ ਤਾਂ ਇਹ ਆਪਣੇ ਸਾਡੇ ਲੈ ਗਏ ਸੀ ਜਿਹੜੇ ਫੱਟੜ ਕੀਤੇ ਹੋਏ ਸੀ। ਪੁਲਿਸ ਉਦੋਂ ਪੰਦਰਾਂ ਵੀਹ ਮਿੰਟ, ਅੱਧਾ ਘੰਟੇ ਬਾਅਦ ਹੀ ਆਈ ਹੈਗੀ ਅਤੇ ਪੁਲਿਸ ਨੇ ਆਪਣੀ ਜਾਂਚ ਕੀਤੀ ਹੈਗੀ ਆ ਕੇ। ਹਾਂਜੀ, ਪੁੱਛ ਪੜਤਾਲ ਕਰਦੇ ਰਹੇ ਨੇਗੇ, ਉਹਨਾਂ ਤੋਂ ਵੀ ਕੀਤੀ ਹੈ, ਸਾਤੋਂ ਵੀ ਕੀਤੀ ਹੈ ਜੀ। ਹਾਂਜੀ।
ਕੀ ਚਾਹੁੰਦੇ ਹੋ ਵੀ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਚਾਹੁੰਦੇ ਚਾਹੁੰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਹੁਣ ਅੱਜ ਤਾਂ ਸਾਡੇ 'ਤੇ ਅੱਜ ਹਮਲਾ ਕੀਤਾ, ਕੱਲ੍ਹ ਨੂੰ ਸਾਡੇ ਬੱਚੇ ਵੀ ਨੇ ਅਤੇ ਉਹਨਾਂ 'ਤੇ ਵੀ ਹਮਲਾ ਕਰ ਸਕਦੇ ਨੇ, ਉਹਨਾਂ 'ਤੇ ਵੀ ਅਟੈਕ, ਕਿਉਂਕਿ ਸਾਰੀ ਉਮਰ ਦੀ ਦੁਸ਼ਮਣੀ ਬਣ ਸਕਦੀ ਆ ਇਹ। ਇਹੀ ਅਸੀਂ ਕਹਿੰਦੇ ਹਾਂ ਵੀ ਜਾਂ ਤਾਂ ਆਪਣੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ।
ਹਾਂਜੀ, ਪਹਿਲਾਂ ਤਾਂ ਜੀ ਸਾਨੂੰ ਗਾਲਾਂ ਕੱਢਣ ਲੱਗ ਗਏ, ਬਹੁਤ ਗੰਦੀਆਂ ਗਾਲਾਂ ਕੱਢਦੇ ਸੀਗੇ ਅਤੇ ਸਾਨੂੰ ਮੇਰੇ ਹਸਬੈਂਡ ਬਾਹਰ ਟਰਾਲੀ ਲਾਉਂਦੇ ਸੀ, ਉਹ ਬਾਹਰ ਦੇ ਬਾਹਰ ਉਹਨਾਂ ਨੂੰ ਐਂ ਨਹੀਂ ਸੀ ਪਤਾ ਵੀ ਉਹਨਾਂ ਕੋਲ ਹਥਿਆਰ ਨੇ ਜਾਂ ਕੀ ਹੈਗਾ। ਉਹ ਉਵੇਂ ਹੀ ਚਲੇ ਗਏ ਅਤੇ ਉਹਨਾਂ ਨੇ ਜਾਂਦਿਆਂ ਦੇ ਹੀ ਮਾਰਨ ਲੱਗ ਗਏ। ਉਹਨਾਂ ਦੇ ਮੂੰਹ 'ਤੇ ਸੱਬੀ ਟਾਂਕੇ ਲੱਗੇ ਨੇ, ਉਹਨਾਂ ਨੇ ਮੂੰਹ ਵੜਤਾ ਇੱਧਰ ਮੇਰੇ ਵੀਰੇ ਉਹਨਾਂ ਦੇ, ਕਿਸੇ ਦੇ ਮੋਢਾ ਤੋੜਤਾ ਕਿਸੇ ਦਾ। ਇਹਨੇ ਬਹੁਤ ਸੱਟਾਂ ਮਾਰੀਆਂ ਨੇ ਸਾਰਿਆਂ ਦੇ।
ਕਿੱਥੇ ਕਿੱਥੇ ਮਤਲਬ ਅਹ, ਇਲਾਜ ਚੱਲ ਰਿਹਾ ਉਹਨਾਂ ਦਾ?
ਖੰਨੇ ਚੱਲ ਰਿਹਾ, ਖੰਨੇ ਸਿਵਲ ਹਸਪਤਾਲ 'ਚ।
ਕਿੰਨੇ ਬੱਚੇ ਨੇ ਤੁਹਾਡੇ?
ਇੱਕ ਬੇਟੀ ਆ।
ਜਦੋਂ ਇਹ ਘਟਨਾ ਹੋਈ ਆ, ਤੁਹਾਡੇ ਘਰ ਦੇ ਬੱਚੇ ਵੀ ਇੱਥੇ ਸੀਗੇ?
ਹਾਂਜੀ, ਉਹ ਵੀ ਸੀ, ਉਹ ਸਾਰੇ ਬਾਹਰ ਸੜਕ 'ਤੇ ਸੀਗੇ ਉਹਨਾਂ।
ਤੁਹਾਡੇ ਘਰ ਦੇ ਵਿੱਚ ਬਾਹਰ ਜੋ ਘਰ ਦੇ ਦਰਾਂ ਤੇ ਅੱਗੇ ਉਹਨਾਂ ਨੇ-
ਹਾਂਜੀ ਹਾਂਜੀ, ਇੱਧਰ ਅੱਗੇ ਹੋਇਆ ਸਾਰਾ ਕੁਛ।
ਦਰਾਂ 'ਚ ਹੋਇਆ।
ਹਾਂਜੀ।
ਲੇਡੀਜ਼ ਨਾਲ ਵੀ ਕੋਈ ਉਹਨਾਂ ਨੇ ਬਦਤਮੀਜ਼ੀ ਕੀਤੀ ਆ, ਕੋਈ ਗਾਲੀ ਗਲੋਚ?
ਗਾਲਾਂ ਕੱਢ ਰਹੇ ਸੀਗੇ ਪਹਿਲਾਂ, ਗਾਲਾਂ ਬ- ਆ ਗਏ ਜਦੋਂ ਵਿੱਚ ਇਹਨਾਂ ਨੂੰ ਵੀ ਮਾਰਨ ਨੂੰ ਪੈਂਦੇ ਸੀਗੇ, ਮੇਰੀ ਜਠਾਣੀ ਉਹਨਾਂ ਨੂੰ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਇਹੀ ਮੰਗ ਕਰਦੇ ਵੀ ਉਹਨਾਂ 'ਤੇ ਕਾਰਵਾਈ ਹੋਵੇ।
ਸੋ ਇਹ ਜੀ ਮਸਲਾ ਹੈ ਪਿੰਡ ਬਿਲਾਸਪੁਰ ਦਾ, ਜਿੱਥੇ ਜੋ ਘਰ ਦੇ ਮੈਂਬਰ ਨੇ, ਚਾਰ ਮੈਂਬਰ ਨੇ, ਉਹਨਾਂ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਗਈ ਹੈ, ਵੱਢ-ਟੁੱਕ ਕੀਤੀ ਗਈ ਹੈ। ਪਰਿਵਾਰ ਸਦਮੇ ਦੇ ਵਿੱਚ ਹੈ। ਇੱਕ ਨੌਜਵਾਨ ਦੇ ਜੋ ਚਿਹਰੇ ਉੱਪਰ ਕੱਟ ਲਗਾਇਆ ਗਿਆ, ਉਸ ਉੱਪਰ ਛੱਬੀ ਟਾਂਕੇ ਲੱਗੇ ਨੇ। ਪਰਿਵਾਰ ਸਦਮੇ ਦੇ ਵਿੱਚ ਹੈ। ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਜੋ ਦੋਸ਼ੀ ਵਿਅਕਤੀ ਨੇ, ਇਹਨਾਂ ਦੇ ਉੱਪਰ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ, ਤੁਹਾਡਾ ਪਿੰਡ ਦੇ ਵਿੱਚ ਲੜਾਈ ਝਗੜਾ ਹੋਇਆ?
ਹਾਂਜੀ।
ਤੁਹਾਡੇ ਸੱਟਾਂ ਲਾਈਆਂ ਗਈਆਂ ਨੇ, ਦੱਸੋ ਘਟਨਾ ਕਿੱਦਾਂ ਹੋਈ?
ਹਾਂਜੀ। ਉਹ ਪਤਾ ਕਿਵੇਂ ਹੋਈਆਂ ਜੀ, ਉਹਨਾਂ ਦਾ ਸਾਨੂੰ ਫੋਨ ਆਇਆ ਜੀ, ਇੱਕ ਲਮਾ ਉਹਦਾ ਸੀਗਾ ਆਪਣੇ ਟਾਕੀ ਦਾ ਕੋਈ, ਮੈਨੂੰ ਭੋਲੇ ਦੇ ਮੁੰਡੇ ਦਾ ਫੋਨ ਆਇਆ ਜੀ, ਦਲਵੀਰ ਦਾ। ਉਹ ਮੈਨੂੰ ਕਹਿੰਦਾ ਜੀ ਵੀ ਟਾਕੀ ਵੀਰੇ ਵੀ ਬੰਦ ਕਰ ਕਹਿ ਕੇ ਕਰਵਾ ਦਿਓ ਉਹਨਾਂ ਨੂੰ। ਮੈਂ ਕਿਹਾ ਵੀ ਕੋਈ ਗੱਲ ਨਹੀਂ ਵੀਰੇ, ਬੰਦ ਕਰਵਾ ਦਿੰਦੇ ਆ ਵੀ, ਪਰ ਸਵੇਰੇ ਗੱਲ ਕਰ ਹੋਈ ਵੀ ਉਹਨਾਂ ਨੂੰ ਮੈਂ ਸਵੇਰੇ ਕਹਿ ਦੂੰ। ਉਦੋਂ ਬਾਅਦ ਉਹਨਾਂ ਨੇ ਜੀ ਕੰਧ ਉੱਤੇ ਦੀ ਰੋੜੇ ਮਾਰੇ ਮੇਰੀ ਤਾਈ ਜੀ ਦੇ। ਉਦੋਂ ਬਾਅਦ ਫਿਰ ਜੀ ਆਪਣੇ ਜਦੋਂ ਹੋ ਗਿਆ, ਆਪਣੇ ਬਾਹਰੇ ਨਿਕਲਿਆ ਮੇਰੇ ਤਾਇਆ ਜੀ ਦਾ ਬੇਟਾ, ਉਹਨਾਂ ਨੇ ਫੜ ਕੇ ਸਾਡੀ ਦੁਕਾਨ ਮੂਹਰੇ ਨੂੰ ਖਿੱਚ ਲਿਆ। ਖਿੱਚ ਕੇ ਜੀ ਜਦ ਅਸੀਂ ਮਗਰ ਗਏ ਤਾਂ ਸਾਡੇ ਸਾਰੇ ਬੰਦੇ ਦੇ ਜਿਹੜੇ ਅਸੀਂ ਉਰੇ ਦਾਖਲ ਆ, ਸਾਰਿਆਂ ਦੇ ਟੱਕ ਮਾਰੇ।
ਕਿੰਨੇ ਬੰਦੇ ਦਾਖਲ ਸੀ?
ਚਾਰ ਜਣੇ ਆ ਜੀ।
ਅੱਛਾ।
ਹਾਂਜੀ।
ਤੇ ਕਾਰਨ ਮਤਲਬ ਤੁਹਾਡਾ ਹੈਗਾ ਵੀ ਟਾਕੀ ਬੰਦ ਕਰਕੇ ਲੜਾਈ?
ਹਾਂਜੀ, ਉਹ ਮੈਨੂੰ ਅੱਧਾ ਘੰਟਾ ਪਹਿਲਾਂ ਫੋਨ ਆਉਂਦਾ ਜੀ, ਆ ਲੜਾਈ ਹੋਈ ਆ। ਮੈਂ ਉਹਨਾਂ ਨੂੰ ਕਹਿਤਾ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਆਪਾਂ ਟਾਕੀ ਕੱਲ੍ਹ ਉਹਨਾਂ ਨੂੰ ਕਹਿ ਕੇ ਬੰਦ ਕਰਵਾ ਦਾਂਗੇ।
ਕਿੰਨੇ ਕੁ ਬੰਦੇ ਸੀਗੇ ਜਿਹੜੇ?
ਉਹ ਜੀ ਛੇ ਜਣੇ ਦਾ ਜਿਹੜੇ ਨੇ ਉਹਨਾਂ ਦਾ ਨੌ ਨੇ, ਪੰਜ ਅਣਪਛਾਤੇ ਨੇ। ਹਾਂਜੀ।
ਤੇ ਪਹਿਲਾਂ ਕੋਈ ਰੰਜਿਸ਼ ਚੱਲੀ ਜਾਂਦੀ ਹੋਵੇ ਇਸ ਤੋਂ ਬਿਨਾਂ?
ਨਾ ਜੀ, ਕੋਈ ਨਹੀਂ ਹੈਗੀ।
ਇਹੀ ਗੱਲਬਾਤ ਸੀਗੀ?
ਹਾਂਜੀ, ਕੋਈ ਮਾੜਾ ਮੋਟਾ ਸੀਗਾ ਜੀ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਇੱਕ ਜਿਹੜੀ ਸਰਕਾਰੀ ਨਾਲੀ ਬਣਦੀ ਸੀ, ਉਹਦੀ ਕੋਈ ਗੱਲਬਾਤ ਸੀ, ਐਡੀ ਤਾਂ ਉਹ ਨਹੀਂ ਹੈਗੀ ਸੀ। ਹਾਂਜੀ।
ਤੇ ਕਿੱਥੇ ਕਿੱਥੇ ਤੁਹਾਡੇ ਸੱਟਾਂ ਮਾਰੀਆਂ ਤੁਹਾਡੇ ਜਿਹੜੇ ਹੈਗੇ?
ਮੇਰੀ ਬਾਂਹ ਤੇ ਟਾਂਕੇ ਨੇ ਜੀ। ਜਿਹੜਾ ਤਾਏ ਦਾ ਬੇਟਾ ਜੀ, ਉਹਦੇ ਟਾਂਕੇ ਨੇ ਉਰੇ ਬਾਈ ਟਾਂਕੇ।
ਅੱਛਾ ਜੀ।
ਹਾਂਜੀ, ਤੇ ਉਹਦੀ ਬਾਂਹ ਤੇ ਟਾਂਕੇ ਨੇ ਜੀ ਸੱਤ ਅੱਠ, ਦੋ ਜਗ੍ਹਾ ਉਹਦੇ ਟੱਕ ਮਾਰਿਆ ਜੀ। ਇੱਕ ਮੇਰਾ ਵੱਡਾ ਬ੍ਰਦਰ ਆ ਜੀ ਮੇਰੇ ਤੋਂ, ਉਹਦੀ ਇੱਕਦਮ ਕਰੈਕ ਹੋ ਗਈ, ਠੀਕ ਹੈ ਜੀ। ਇੱਕ ਉਹਦੇ ਉਰੇ ਉਹ ਦਾਅ ਮਾਰਿਆ ਜੀ, ਤੇ ਉਸ ਤੋਂ ਬਾਅਦ ਜੀ ਆਪਣੇ ਫਿਰ ਉਹਦੇ ਬਾਂਹ ਤੇ ਵੀ ਦੋ ਤਿੰਨ ਜਗ੍ਹਾ ਮਾਰੇ ਨੇ ਟੱਕ। ਹਾਂਜੀ।
ਦੂਸਰੀ ਪਾਰਟੀ ਵੀ ਇੱਥੇ ਹਸਪਤਾਲ ਵਿੱਚ ਜੇਰੇ ਇਲਾਜ ਆ, ਅਹ, ਉਹਦੇ ਸੱਟਾਂ ਲੱਗੀਆਂ ਨੇ, ਉਸ ਬਾਰੇ ਕੀ ਕਹੋਗੇ?
ਉਹਨਾਂ ਦੇ ਪਤਾ ਗੱਲ ਕੀ ਹੈ ਜੀ, ਜਦੋਂ ਪੁਲਿਸ ਵਾਲੇ ਗਏ ਨੇ ਉਹਨਾਂ ਦੇ ਕੋਈ ਖਾਸ ਸੱਟ ਨਹੀਂ ਸੀਗੀ ਜੀ, ਉਹ ਤਾਂ ਬਾਅਦ ਚੋਂ ਆਪ ਮਾਰੀਆਂ ਗਈਆਂ ਜੀ। ਜਦੋਂ ਪੁਲਿਸ ਵਾਲੇ ਗਏ ਨੇ ਉਸ ਤੋਂ ਬਾਅਦ ਉਹ ਘਰੇ ਨਿਕਲੇ ਨੇ ਜੀ, ਅਸੀਂ ਤਾਂ ਉਰੇ ਨੂੰ ਆ ਗਏ ਜੀ। ਉਹ ਤਾਂ ਫਿਰ ਆਪ ਮਾਰ ਕੇ ਉਹ ਕਰਿਆ ਕਰਿਆ ਗਿਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਹਾਂ, ਇਨਸਾਫ ਹੋਣਾ ਚਾਹੀਦਾ, ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਠੀਕ।
ਹਾਂਜੀ।
ਨੱਥਾ ਸਿੰਘ।
ਹਾਂਜੀ ਵੀਰ ਜੀ, ਤੁਹਾਡੇ ਗੁਆਂਢੀਆਂ ਨਾਲ ਲੜਾਈ ਹੋਈ ਆ, ਤੁਹਾਡੇ ਸੱਟਾਂ ਲੱਗੀਆਂ ਨੇ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੇ।
ਹਾਂਜੀ।
ਅਹ ਦੱਸੋਗੇ ਘਟਨਾ ਕਿਵੇਂ ਹੋਈ ਹੈ?
ਹਾਂਜੀ, ਉਹ ਮਤਲਬ ਸਾਡੇ ਮੇਰੇ ਤੋਂ ਬੜੇ ਦਾ ਮੁੰਡਾ ਦੁਕਾਨ ਤੇ ਖੜਾ ਸੀ, ਇਹਨਾਂ ਨੇ ਮਤਲਬ ਆ ਕੇ ਮਗਰ ਜੀ ਫੜ ਲਿਆ, ਜਾਨੂੰ ਅਸੀਂ ਛਡਾਉਣ ਆਏ ਵਿੱਚ ਹੀ ਸਾਡੇ ਟੱਕ ਮਾਰੇ।
ਅੱਛਾ ਜੀ।
ਹਾਂਜੀ।
ਕਿੰਨੇ ਮੈਂਬਰ ਜ਼ਖਮੀ ਆਪਣੇ ਜੀ?
ਆਪਣੇ ਜੀ ਚਾਰ ਮੈਂਬਰ ਜ਼ਖਮੀ ਨੇ।
ਕੋਈ ਸੀਰੀਅਸ ਸੱਟ ਕਿਹੜੀ ਲੱਗੀ ਹੈ ਬੱਚੇ ਦੇ?
ਸੀਰੀਅਸ ਮੇਰੇ ਵੀ ਲੱਗੀ ਹੈ ਜੀ, ਮੇਰਾ ਤੇਰਾਂ ਟੰਕੇ ਨੇ।
ਤੇਰਾਂ ਟਾਂਕੇ ਤੁਹਾਡੀ ਬਾਂਹ ਤੇ ਲੱਗੇ?
ਹਾਂਜੀ ਹਾਂਜੀ।
ਤੇ ਹੋਰ?
ਉਹ ਦੂਜੇ ਦੇ ਨੇ ਆਪਣੇ ਮੇਰੇ ਭਤੀਜੇ ਦੇ ਵੀ ਨੇ ਸੋਲਾਂ ਸਤਾਰਾਂ ਆ ਸਾਰਾ ਹੀ ਦਸ ਨੇ ਬਾਈ ਟਾਂਕੇ।
ਬਾਈ ਟਾਂਕੇ। ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲੀ ਆਉਂਦੀ ਹੈ ਪਰਿਵਾਰ ਦੇ ਨਾਲ?
ਨਾ, ਸਾਡੀ ਕੋਈ ਨਹੀਂ ਚੱਲਦੀ ਸੀ। ਆਹ ਮਾੜਾ ਮੋਟਾ ਖਾਲੀ ਜਿਹੀ ਦੀ ਸੀ, ਹੋਰ ਕੋਈ ਗੱਲਬਾਤ ਨਹੀਂ ਸੀ।
ਖਾਲੀ ਕਰਕੇ ਤੋਂ ਜੋ ਗੱਲਬਾਤ ਹੋਈ ਹੈ?
ਹਾਂ, ਜਾਣੀ ਪਹਿਲਾਂ ਮਾੜੀ ਮੋਟੀ ਕਾਲੀ ਜੀ ਕਰਕੇ ਹੀ ਸੀ, ਹੋਰ ਕੋਈ ਗੱਲਬਾਤ ਨਹੀਂ ਸੀ।
ਤੁਹਾਨੂੰ ਨਹੀਂ ਲੱਗਦਾ ਵੀ ਜੇ ਕੋਈ ਇਦਾਂ ਦਾ ਕੋਈ ਡਿਸਪਿਊਟ ਰੌਲਾ ਸੀਗਾ ਤਾਂ ਪੰਚਾਇਤ ਕੋਲੇ ਸ਼ਿਕਾਇਤ ਕਰ ਸਕਦਾ?
ਹਾਂ, ਮਤਲਬ ਪੰਚਾਇਤ ਕੋਲੇ ਸਾਨੂੰ ਸੱਦ ਲੈਂਦੇ, ਕਰ ਲੈਂਦੇ।
ਲੱਗਦਾ ਤੁਹਾਡੇ ਨਾਲ ਧੱਕੇਸ਼ਾਹੀ ਹੋਈ ਹੈ?
ਧੱਕਾ ਹੀ ਹੋਇਆ, ਹੋਰ ਕੀ ਹੋਇਆ? ਸਾਨੂੰ ਤਾਂ ਹੁਣ ਪਤਾ ਨਹੀਂ ਸੀ, ਉਹਨਾਂ ਬੰਦੇ ਸੱਦੇ ਹੋਏ ਸੀ।
ਕਿੰਨੇ ਕੁ ਬੰਦੇ ਸੀਗੇ?
ਬੰਦੇ ਮਤਲਬ ਛੇ ਬੰਦੇ ਤਾਂ ਆਪਣੇ ਚਾਰ ਪੰਜ ਛੇ ਛੇ ਸੱਤ ਦਾ ਪਿੰਡੋਂ ਸੀ, ਆਹ ਨਾ ਇਹ ਪ- ਪੰਜ ਚਾਰ ਤਾਂ ਆਪਦੇ ਸੀ, ਦੋ ਤਿੰਨ ਮਤਲਬ ਪਿੰਡ ਦੇ ਸੀ, ਬਾਕੀ ਅਣਪਛਾਤੇ ਪੰਜ ਛੇ ਬਾਰਾਂ ਤੇਰਾਂ ਬੰਦੇ ਸੀ।
ਹਾਂਜੀ ਸਰ, ਪਿੰਡ ਬਿਲਾਸਪੁਰ ਵਿੱਚ ਇੱਕ ਲੜਾਈ ਝਗੜੇ ਦਾ ਕੇਸ ਸਾਹਮਣੇ ਆਇਆ, ਇਸ ਬਾਰੇ ਜਾਣਕਾਰੀ ਦਿਓਗੇ?
ਬਿਲਾਸਪੁਰ ਪਹੀ ਨਾਲੀ ਨੂੰ ਲੈ ਕੇ ਕੋਈ ਲੜਾਈ ਝਗੜਾ ਹੋਇਆ। ਉੱਥੇ ਕਰੀਬ ਸੱਤ ਬੰਦੇ ਦੀ ਸਾਨੂੰ ਐਮ ਐਲ ਆਰ ਰਿਸੀਵ ਹੋਈ ਆ ਤੇ ਆਈਓ ਭੇਜਿਆ, ਜੋ ਜਿਹੋ ਜਿਹੇ ਹਾਲਾਤ ਹੋਣਗੇ ਉਹਦੇ ਮੁਤਾਬਕ ਮੈਰਿਟ ਤੇ ਕਾਰਵਾਈ ਕੀਤੀ ਜਾਊਗੀ।
ਤੇ ਦੋਹਾਂ ਤਰ੍ਹਾਂ ਦੇ ਅ, ਜੋ ਉੱਥੇ ਜ਼ਖਮੀ ਨੇ ਜੋ ਸਿਵਲ ਹਸਪਤਾਲ ਦੇ ਵਿੱਚ?
ਹਾਂ, ਅ, ਸੱਤ ਹੋਈਆਂ, it means ਕੋਈ ਨਾ ਕੋਈ ਦੋਨੋਂ ਧਿਰਾਂ ਦੇ ਜਦੋਂ ਵੀ ਪਤਾ ਲੱਗਿਆ ਉੱਥੇ ਬਿਆਨ ਦੇ ਮੁਤਾਬਕ ਜਿਹੜੇ ਐਂਟੀ ਪਾਰਟੀਜ਼ ਹੋਣਗੀਆਂ, ਜੋ ਵੀ ਹੋਊਗਾ ਮੈਰਿਟ ਤੇ ਅਸੀਂ ਕਾਰਵਾਈ ਕਰਕੇ ਪਰਚਾ ਦੇਵਾਂਗੇ।
ਧੰਨਵਾਦ।